ਹਰ ਕਿਸੇ ਨੂੰ 35 ਸਾਲ ਦੀ ਉਮਰ ਦੇ ਵਿੱਚ ਜ਼ਰੂਰ ਕਰਵਾਉਣੇ ਚਾਹੀਦੇ ਹਨ ਇਹ 4 ਟੈਸਟ। ਜੀ ਹਾਂ, ਕੈਂਸਰ ਇੱਕ ਅਜਿਹੀ ਬਿਮਾਰੀ ਹੈ ਜੋ ਲੋਕਾਂ ਨੂੰ ਇਸ ਦਾ ਜ਼ਿਕਰ ਹੁੰਦੇ ਹੀ ਡਰਾ ਦਿੰਦੀ ਹੈ। ਇਹ ਅਕਸਰ ਉਦੋਂ ਪਤਾ ਲੱਗਦੀ ਹੈ ਜਦੋਂ ਇਹ ਪੂਰੀ ਤਰ੍ਹਾਂ ਸਰੀਰ ਦੇ ਵਿੱਚ ਫੈਲ ਜਾਂਦਾ ਹੈ। ਹਾਲਾਂਕਿ ਜੇਕਰ ਜਲਦੀ ਪਤਾ ਲੱਗ ਜਾਂਦਾ ਹੈ ਤਾਂ ਇਲਾਜ ਆਸਾਨ ਹੁੰਦਾ ਹੈ ਅਤੇ ਠੀਕ ਹੋਣ ਦੀਆਂ ਸੰਭਾਵਨਾਵਾਂ ਕਾਫੀ ਵੱਧ ਜਾਂਦੀਆਂ ਹਨ। ਇਸ ਦੇ ਲਈ ਡਾਕਟਰ ਹੁਣ ਸਿਰਫ ਇਲਾਜ ਹੀ ਨਹੀਂ, ਸਗੋਂ ਰੋਕਥਾਮ ਅਤੇ ਜਲਦੀ ਪਤਾ ਲਗਾਉਣ ਤੇ ਜ਼ੋਰ ਦਿੰਦੇ ਹਨ। ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ 35 ਸਾਲ ਤੋਂ ਵੱਧ ਉਮਰ ਦੇ ਮਰਦਾਂ ਅਤੇ ਔਰਤਾਂ ਨੂੰ ਕਿਸੇ ਵੀ ਗੰਭੀਰ ਬਿਮਾਰੀ, ਖਾਸ ਕਰਕੇ ਕੈਂਸਰ ਦਾ ਸ਼ੁਰੂਆਤੀ ਪੜਾਅ ਤੇ ਪਤਾ ਲਗਾਉਣ ਦੇ ਲਈ ਨਿਯਮਿਤ ਸਿਹਤ ਜਾਂਚ ਕਰਵਾਉਣੀ ਬੇਹੱਦ ਜ਼ਰੂਰੀ ਹੈ। ਅਜਿਹੇ 4 ਸਕਰੀਨਿੰਗ ਟੈਸਟ ਹਨ ਜੋ ਕੈਂਸਰ ਦੇ ਸ਼ੁਰੂਆਤੀ ਪੜਾਵਾਂ ਵਿੱਚ ਪਤਾ ਲਗਾ ਸਕਦੇ ਹਨ, ਜਦੋਂ ਲੱਛਣਾਂ ਘੱਟ ਜਾਂ ਨਾ ਮਾਤਰ ਹੁੰਦੇ ਨੇ ਹਨ। ਤਾਂ ਇਸ ਦੇ ਲਈ ਆਓ ਉਹਨਾਂ 4 ਸਕਰੀਨਿੰਗ ਟੈਸਟਾਂ ਬਾਰੇ ਜਾਣੀਏ ਜੋ ਤੁਹਾਨੂੰ 35 ਸਾਲ ਦੀ ਉਮਰ ਤੋਂ ਬਾਅਦ ਜ਼ਰੂਰ ਕਰਵਾਉਣੇ ਚਾਹੀਦੇ ਨੇ। ਪਹਿਲਾ ਟੈਸਟ, ਨਿਯਮਿਤ ਕੈਂਸਰ ਸਕਰੀਨਿੰਗ ਟੈਸਟ। ਨਿਯਮਿਤ ਸਕਰੀਨਿੰਗ ਟੈਸਟ ਜਾਂ ਸਟੈਂਡਰਡ ਸਕਰੀਨਿੰਗ ਟੈਸਟ ਕੈਂਸਰ ਦੀ ਰੋਕਥਾਮ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇ। ਤਾਂ ਇਹ ਟੈਸਟ ਸਾਲਾਂ ਦੇ ਅਧਿਐਨ ਤੋਂ ਬਾਅਦ ਵਿਕਸਿਤ ਕੀਤੇ ਗਏ ਹਨ ਅਤੇ ਦੁਨੀਆ ਭਰ ਦੇ ਮਾਹਰਾਂ ਦੁਆਰਾ ਪ੍ਰਵਾਨਿਤ ਹਨ। ਪਹਿਲਾ ਕੋਲੋਨੋਸਕੋਪੀ ਹੈ, ਪਰ ਹਰ ਵਿਅਕਤੀ ਨੂੰ 45 ਸਾਲ ਦੀ ਉਮਰ ਤੋਂ ਬਾਅਦ ਇਹ ਟੈਸਟ ਕਰਵਾਉਣਾ ਚਾਹੀਦਾ ਹੈ। ਇਹ ਟੈਸਟ ਕੋਲਨ ਕੈਂਸਰ ਦਾ ਪਤਾ ਲਗਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਇਹ ਨਾ ਸਿਰਫ ਕੈਂਸਰ ਦਾ ਪਤਾ ਲਗਾ ਸਕਦਾ ਹੈ, ਸਗੋਂ ਕੈਂਸਰ ਤੋਂ ਪਹਿਲਾਂ ਦੇ ਵਿਕਾਸ ਦਾ ਵੀ ਪਤਾ ਲਗਾ ਸਕਦਾ ਹੈ ਜੋ ਕੈਂਸਰ ਵਿੱਚ ਵਿਕਸਿਤ ਹੋ ਸਕਦੇ ਹਨ। ਦੂਜਾ, ਗੈਲਰੀ ਟੈਸਟ। ਆਧੁਨਿਕ ਟੈਕਨੋਲੋਜੀ ਨੇ ਕੈਂਸਰ ਸਕਰੀਨਿੰਗ ਨੂੰ ਬਹੁਤ ਸੌਖਾ ਬਣਾ ਦਿੱਤਾ ਹੈ। ਗੈਲਰੀ ਟੈਸਟ ਇੱਕ ਖੂਨ ਦੀ ਜਾਂਚ ਹੈ ਜੋ ਇੱਕ ਨਮੂਨੇ ਤੋਂ 50 ਤੋਂ ਵੱਧ ਕਿਸਮਾਂ ਦੇ ਕੈਂਸਰ ਦਾ ਜਲਦੀ ਪਤਾ ਲਗਾ ਸਕਦੀ ਹੈ। ਇਹ ਅਕਸਰ ਲੱਛਣਾਂ ਦੇ ਪ੍ਰਗਟ ਹੋਣ ਤੋਂ ਪਹਿਲਾਂ ਖੂਨ ਦੇ ਵਿੱਚ DNA 'ਚ ਤਬਦੀਲੀਆਂ ਦਾ ਪਤਾ ਲਗਾਉਂਦਾ ਹੈ, ਜੋ ਅਕਸਰ ਕੈਂਸਰ ਦੀ ਮੌਜੂਦਗੀ ਦਾ ਸੰਕੇਤ ਦਿੰਦਾ ਹੈ। ਹਾਲਾਂਕਿ ਇਹ ਟੈਸਟ ਖੁਦ ਕੋਈ ਨਿਸ਼ਚਿਤ ਇਲਾਜ ਪ੍ਰਦਾਨ ਨਹੀਂ ਕਰਦਾ, ਪਰ ਜੇਕਰ ਕੋਈ ਸੰਕੇਤ ਮਿਲਦਾ ਹੈ ਤਾਂ ਡਾਕਟਰ ਹੋਰ ਜਾਂਚ ਦੀ ਸਿਫਾਰਿਸ਼ ਕਰ ਸਕਦੇ ਹਨ। ਕੈਂਸਰ ਦੇ ਪਰਿਵਾਰਕ ਇਤਿਹਾਸ ਵਾਲੇ ਲੋਕ ਜਾਂ 35 ਜਾਂ 40 ਸਾਲ ਤੋਂ ਵੱਧ ਉਮਰ ਦੇ ਲੋਕ ਇਹ ਟੈਸਟ ਹਰ ਸਾਲ ਕਰਵਾ ਸਕਦੇ ਹਨ। ਤੀਜਾ ਟੈਸਟ, ਜੈਨੇਟਿਕ ਟੈਸਟ। ਕੈਂਸਰ ਅਕਸਰ ਜੀਵਨ ਸ਼ੈਲੀ ਕਾਰਨ ਹੀ ਨਹੀਂ, ਸਗੋਂ ਜੈਨੇਟਿਕ ਕਾਰਨਾਂ ਕਰਕੇ ਵੀ ਹੁੰਦਾ ਹੈ ਤੇ ਜੇਕਰ ਪਰਿਵਾਰ ਦੇ ਵਿੱਚ ਕਿਸੇ ਨੂੰ ਛੋਟੀ ਉਮਰ ਦੇ ਵਿੱਚ ਕੈਂਸਰ ਹੈ ਤਾਂ ਦੂਜੇ ਮੈਂਬਰਾਂ ਨੂੰ ਵੀ ਇਸ ਦਾ ਵੱਧ ਖਤਰਾ ਹੋ ਸਕਦਾ ਹੈ ਤੇ ਅਜਿਹੇ ਮਾਮਲਿਆਂ ਵਿੱਚ ਜੈਨੇਟਿਕ ਟੈਸਟਿੰਗ ਬਹੁਤ ਲਾਭਦਾਇਕ ਸਾਬਤ ਹੁੰਦੀ ਹੈ। ਇਹ ਟੈਸਟ ਜੀਨ ਪਰਿਵਰਤਨ ਦੀ ਪਛਾਣ ਕਰਦਾ ਹੈ, ਜਿਵੇਂ ਕਿ BRCA1, BRCA2, CHEK2 ਜਾਂ ਲਿੰਚ ਸਿੰਡਰੋਮ ਯੋ ਕਿਸੇ ਵਿਅਕਤੀ ਨੂੰ ਕੈਂਸਰ ਦਾ ਸ਼ਿਕਾਰ ਬਣਾ ਸਕਦੇ ਹਨ ਤੇ ਜੇਕਰ ਇਹਨਾਂ ਜੀਨਾਂ ਵਿੱਚ ਬਦਲਾਅ ਪਾਏ ਜਾਂਦੇ ਹਨ ਤਾਂ ਡਾਕਟਰ ਜਲਦੀ ਪਤਾ ਲਗਾਉਣ ਦੇ ਲਈ ਨਿਗਰਾਨੀ ਕਰ ਸਕਦੇ ਹਨ। ਚੌਥਾ ਤੇ ਆਖਰੀ ਟੈਸਟ, ਪੂਰੇ ਸਰੀਰ ਦਾ MRI। ਇੱਕ ਪੂਰੇ ਸਰੀਰ ਦਾ MRI ਇੱਕ ਆਧੁਨਿਕ ਸਕੈਨ ਹੈ ਜੋ ਰੇਡੀਏਸ਼ਨ ਤੋਂ ਬਿਨਾਂ ਸਰੀਰ ਨੂੰ ਡੂੰਘਾਈ ਨਾਲ ਜਾਂਚ ਪ੍ਰਦਾਨ ਕਰਦਾ ਹੈ। ਇਹ ਬਹੁਤ ਸਾਰੇ ਅੰਗਾਂ ਵਿੱਚ ਲੁਕੀਆਂ ਅਸਧਾਰਨਤਾਵਾਂ ਜਾਂ ਸ਼ੁਰੂਆਤੀ ਟਿਊਮਰਾਂ ਦਾ ਪਤਾ ਲਗਾ ਸਕਦਾ ਹੈ, ਭਾਵੇਂ ਲੱਛਣ ਮੌਜੂਦ ਨਾ ਹੋਣ। ਜਦੋਂ ਇਸ ਨੂੰ ਗੈਲਰੀ ਟੈਸਟਿੰਗ ਜਾਂ ਜੈਨੇਟਿਕ ਟੈਸਟਿੰਗ ਨਾਲ ਮਿਲਾ ਕੇ ਕੀਤਾ ਜਾਂਦਾ ਹੈ ਤਾਂ ਇਹ ਹੋਰ ਵੀ ਪ੍ਰਭਾਵਸ਼ਾਲੀ ਸਾਬਤ ਹੁੰਦਾ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਹਰ ਛੋਟੀ ਜਿਹੀ ਅਸਧਾਰਨਤਾ ਚਿੰਤਾ ਦਾ ਕਾਰਨ ਨਹੀਂ ਹੈ ਤੇ ਇਸ ਲਈ MRI ਨਤੀਜਿਆਂ ਨੂੰ ਸਾਵਧਾਨੀ ਅਤੇ ਮਾਹਰ ਦੀ ਸਲਾਹ ਨਾਲ ਇਲਾਜ ਕਰਨਾ ਮਹੱਤਵਪੂਰਨ ਹੈ।